22 ਦਸੰਬਰ 2023 ਤੋਂ ਲੈ ਕੇ 3 ਜਨਵਰੀ 2024 ਤੱਕ 13 ਦਿਨ ਦੇ ਵਾਸਤੇ ਹਸਪੀਟਲ ਦੇ ਵਿੱਚ ਸਰਜਰੀਜ਼ ਜਿਹੜੀਆਂ ਨੇ, ਉਹ ਫ੍ਰੀ ਜਿਹੜੀਆਂ ਨਾ ਅਨਾਉਂਸ ਕੀਤੀਆਂ ਨੇ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦੇ, ਜਿਨ੍ਹਾਂ ਨੇ ਸੋਚ ਬਖਸ਼ੀ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਸੋਚ ਬਖਸ਼ਣ ਨਾਲ ਸਿਰ ਤੇ ਹੱਥ ਰੱਖਦੇ ਆ ਵੀ ਕਰੋ ਤੁਸੀਂ ਬੱਚਿਓ, ਇਹ ਕੰਮ ਕਰੋ। ਸੋ ਉਹਨਾਂ ਦੀ ਕਿਰਪਾ। Gall bladder stone, kidney stone, uterus removal, prostate, hernia, normal delivery, caesarean delivery ਤੇ ਬ੍ਰੈਸਟ ਕੈਂਸਰ ਦੀ ਸਰਜਰੀ, ਇਹ ਸਾਰੀਆਂ ਸਰਜਰੀਆਂ ਟੋਟਲੀ ਫ੍ਰੀ ਆਫ ਕਾਸਟ ਕੀਤੀਆਂ ਜਾਣਗੀਆਂ। ਅਸੀਂ ਅਜੇ ਤੱਕ ਨਾ ਉਹਦੇ 'ਚ ਹੀ ਘੁੰਮੀ ਜਾਂਦੇ ਹਾਂ, ਬ੍ਰੈਡ ਪਕੌੜਾ ਲਾ ਲਏ, ਜਲੇਬੀਆਂ ਲਾ ਲਓ ਜੀ। ਪਿਛਲੇ ਸਾਲ ਮੈਂ ਫਤਿਹਗੜ੍ਹ ਸਾਹਿਬ ਗਿਆ ਤਾਂ ਮੈਂ ਸੁਣ ਕੇ ਹੈਰਾਨ ਹੋ ਗਿਆ, ਲਾਊਡ ਸਪੀਕਰ ਤੇ ਅਨਾਉਂਸ ਕਰ ਰਹੇ ਜੀ, ਮੱਕੀ ਦੀ ਰੋਟੀ, ਸਰਸੋਂ ਸਾਗ, ਉੱਤੇ ਮੱਖਣ ਪਾ ਕੇ ਦਿਆਂਗੇ, ਲੱਸੀ ਪਾ ਕੇ ਦਿਆਂਗੇ ਲੰਗਰ 'ਚ। ਮੈਂ ਤਾਂ ਹੈਰਾਨ ਸੀ ਵੀ ਅਸੀਂ ਸਜਦਾ ਕਰਨ ਜਾ ਰਹੇ ਹਾਂ, ਨਮਸਕਾਰ ਕਰਨ ਜਾ ਰਹੇ ਹਾਂ, ਤੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਸਾਨੂੰ ਨਾ ਸੋਚ ਜਿਹੜੀ ਆਪਾਂ ਨੂੰ ਚੇਂਜ ਕਰਨੀ ਪਏਗੀ।
ਇਹ ਆਉਣਗੇ ਵੀ ਲੋਕ, ਉਹਨਾਂ ਦੇ ਵਾਸਤੇ ਵੀ ਮੁਫਤ ਦੇ ਵਿੱਚ ਰਹਿਣ ਦਾ, ਲੰਗਰ ਦਾ ਪ੍ਰਬੰਧ ਔਰ ਕਿਰਾਇਆ ਜਿਨ੍ਹਾਂ ਕੋਲ ਨਹੀਂ ਵੀ ਹੈਗਾ, ਉਹ ਵੀ ਤੁਸੀਂ ਮੁਹੱਈਆ ਕਰੋ।
ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਆਏਗੀ, ਉਹਨਾਂ ਦਾ ਪ੍ਰੋਪਰ ਰਹਿਣ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਜਾਏਗਾ। ਸਾਰਾ ਦਿਨ ਉੱਥੇ ਲੰਗਰ ਦੀ ਵਿਵਸਥਾ ਹੋਏਗੀ। ਜਿਹੜੇ ਦੂਰੋਂ ਬਹੁਤ ਹੀ ਗਰੀਬ ਲੋਕ ਆਉਣਗੇ, ਉਹਨਾਂ ਨੂੰ ਆਉਣ ਜਾਣ ਦੇ ਕਿਰਾਏ ਵੀ ਦਿੱਤੇ ਜਾਣਗੇ। ਸਾਡੇ ਸਿਰ ਤੇ ਪੱਗ ਜਿਹੜੀ ਹੈ, ਉਹ ਸਾਡੀ ਸਰਦਾਰੀ ਜਿਹੜੀ ਹੈ, ਉਹ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਸ਼ਹਾਦਤ ਕਰਕੇ। ਜੇ ਉਹ ਸ਼ਹਾਦਤ ਨਾ ਕਰਦੇ, ਪਤਾ ਨਹੀਂ ਸਾਡਾ ਕੀ ਹੋਣਾ ਸੀ। ਅੱਜ ਅਸੀਂ ਰਾਜੇ ਹਾਂ। ਤੇ 8339800013, ਇਸ ਤੇ ਸੰਪਰਕ ਕਰਕੇ ਪੂਰਾ ਆਪਣਾ ਕੇਸ ਜਿਹੜਾ ਡਿਟੇਲ ਦੇ ਵਿੱਚ ਡਿਸਕਸ ਕਰਕੇ ਉਸ ਤੋਂ ਬਾਅਦ ਆਉਣ ਦੀ ਕਿਰਪਾਲਤਾ ਕਰਨੀ। ਤੇ ਜਿੰਨੇ ਕੁ ਮਰਜ਼ੀ ਕੇਸ ਹੋਣ, 500 ਹੋਣ, 700 ਹੋਣ, 1000 ਹੋਵੇ, ਉਹ ਸਾਰੇ ਕੇਸ ਜਿਹੜੇ ਜਨਵਰੀ ਦੇ ਮਹੀਨੇ 'ਚ ਉਹ ਸਰਜਰੀਆਂ ਅਸੀਂ ਸਾਰੀਆਂ ਕਰ ਦਾਂਗੇ। ਕਿ ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ 30 ਕਿਲੋਮੀਟਰ ਦੀ, 40 ਕਿਲੋਮੀਟਰ ਰੇਂਜ ਦੀ ਕੋਈ ਵੀ ਲੰਗਰ ਹੋਏਗਾ ਤਾਂ ਸਿਰਫ ਦਾਲ ਪ੍ਰਸ਼ਾਦਾ ਹੋਏਗਾ, ਦੂਜੀ ਸਬਜ਼ੀ ਵੀ ਨਹੀਂ ਹੋਏਗੀ। ਆਏ ਹਾਂ ਆਪਾਂ ਸਿੰਪਲ ਦਾਲ ਫੁਲਕਾ ਖਰਚ ਕੇ ਉੱਥੇ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਗੋਦ ਵਿੱਚ ਬਹਿ ਕੇ 10 ਮਿੰਟ ਸਿਮਰਨ ਕਰਕੇ ਆਈਏ ਤੇ ਝੋਲੀ 'ਚ ਕੁਝ ਪਵਾ ਕੇ ਲਈਏ।
ਪੋਹ ਦਾ ਮਹੀਨਾ ਹੈ ਔਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਜਿੱਥੇ ਸਜਦਾ ਕੀਤਾ ਜਾ ਰਿਹਾ ਹੈ, ਜਿੱਥੇ ਉਸ ਵੈਰਾਗ ਨੂੰ ਮਹਿਸੂਸ ਕੀਤਾ ਜਾ ਰਿਹਾ ਹੈ ਔਰ ਹਰ ਕੋਈ ਆਪਣੀ ਸ਼ਰਧਾ ਜੋ ਹੈ ਉਹ ਉਹਨਾਂ ਦੇ ਪ੍ਰਤੀ ਨਮਨ ਕਰਦਾ ਹੈ। ਉੱਥੇ ਹੀ ਗੱਲ ਕਰੀਏ HarjeetSinghSabharwal ਉਹਨਾਂ ਦੀ, ਜਿਹੜੇ ਕਿ 13-13 ਮਿਸ਼ਨ ਦੇ ਔਰ ਸੰਸਥਾਪਕ ਨੇ, ਉਹਨਾਂ ਦੇ ਵੱਲੋਂ ਇਸ ਵਾਰ ਇੱਕ ਅਨੋਖਾ ਲੰਗਰ ਲਗਾਇਆ ਗਿਆ ਹੈ। ਹਾਲਾਂਕਿ ਅਸੀਂ ਵੇਖਦੇ ਹਾਂ, ਜਦੋਂ ਅਸੀਂ ਸ਼ਹੀਦੀ ਜੋੜ ਮੇਲ ਦੇ ਉੱਤੇ ਜਾਂਦੇ ਹਾਂ ਤਾਂ ਵੱਖੋ ਵੱਖ ਤਰ੍ਹਾਂ ਦੇ ਸਾਨੂੰ ਲੰਗਰ ਵੇਖਣ ਨੂੰ ਮਿਲਦੇ ਨੇ। ਹਰ ਕੋਈ ਕੋਸ਼ਿਸ਼ ਇਹੀ ਕਰਦਾ ਹੈ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣਾ ਜੋ ਵੀ ਤਿਲ ਫੁੱਲ ਹੈ ਉਹ ਦਾਨ ਕਰੀਏ, ਉਹ ਲੰਗਰ ਦੇ ਰਾਹੀਂ ਜਾਂ ਲੋਕਾਂ ਤੱਕ ਅਸੀਂ ਉਸ ਨੂੰ ਪਹੁੰਚਾਈਏ। ਤਾਂ ਉੱਥੇ ਹੀ ਹਰਜੀਤ ਸਿੰਘ ਸੱਭਰਵਾਲ ਉਹਨਾਂ ਨੇ ਵੀ ਇਸ ਵਾਰ ਕੋਸ਼ਿਸ਼ ਕੀਤੀ ਹੈ ਕਿ ਫ੍ਰੀ ਦੇ ਵਿੱਚ ਇਸ ਪੋਹ ਦੇ ਮਹੀਨੇ ਦੇ ਵਿੱਚ ਔਰ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਜਦਾ ਕਰਦਿਆਂ ਹੋਇਆਂ ਲੰਗਰ ਲਗਾਇਆ ਗਿਆ ਹੈ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਬਾਬਾ ਨਾਨਕ ਔਰ ਗੁਰੂ ਨਾਨਕ ਦੇਵ ਜੀ ਦਾ ਆਸ਼ੀਰਵਾਦ ਔਰ ਤੁਹਾਡੇ ਵੱਲੋਂ ਚਲਾਇਆ 13-13 ਦਾ ਮਿਸ਼ਨ ਪਹਿਲਾਂ ਹੀ ਬਹੁਤ ਵਧੀਆ ਸੇਵਾ ਕਰ ਰਿਹਾ ਹੈ, ਬਹੁਤ ਚੰਗੇ ਕੰਮ ਕਰ ਰਿਹਾ ਹੈ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਦੇ ਉੱਤੇ ਤੁਹਾਡੇ ਵੱਲੋਂ ਹੁਣ ਇਹ ਕਿਹੜਾ ਨਵਾਂ ਕਦਮ ਚੁੱਕਿਆ ਜਾ ਰਿਹਾ ਹੈ?
ਧੰਨ ਧੰਨ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਲਾਸ਼ਾਨੀ ਸ਼ਹਾਦਤ ਨੂੰ ਨਮਨ ਕਰਨ ਲਈ, ਸਜਦਾ ਕਰਨ ਲਈ ਇੱਕ ਬੜੀ ਪਿਆਰੀ ਸੋਚ ਗੁਰੂ ਨਾਨਕ ਸਾਹਿਬ ਨੇ ਦਿੱਤੀ, ਜਿਸ ਆਪ ਜੀ ਨੇ ਜਿਵੇਂ ਦੱਸਿਆ ਕਿ ਅਗਰ ਇਹਨਾਂ ਦਿਨਾਂ ਦੇ ਵਿੱਚ ਅਸੀਂ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਜਾਈਏ, ਤਕਰੀਬਨ 200 ਤੋਂ 250 ਲੰਗਰ ਜਿਹੜੇ ਨੇ ਰਸਤੇ ਦੇ ਵਿੱਚ ਹੀ ਲੱਗੇ ਨੇ। ਤੇ ਅਸੀਂ ਇੱਕ ਬੇਨਤੀ ਗੁਰੂ ਸਾਹਿਬ ਅੱਗੇ ਕੀਤੀ ਸੀ, ਗੁਰੂ ਸਾਹਿਬ ਸਾਡੀ ਵੀ ਇੱਕ ਕੋਈ ਇਹੋ ਜਿਹੀ ਹਾਜ਼ਰੀ ਸਾਨੂੰ ਬਖਸ਼ੋ ਜਿਹਦੇ ਨਾਲ ਸਾਡੀ ਵੀ ਸਜਦਾ ਨਮਨ ਕਰਨ ਸਾਡਾ ਵੀ ਕੋਈ ਲੇਖੇ ਲੱਗੇ। ਤੇ ਗੁਰੂ ਸਾਹਿਬ ਨੇ ਸੋਝੀ ਬਖਸ਼ੀ ਹੈ ਤੇ ਅਸੀਂ 13-13 ਮਿਸ਼ਨ ਹਸਪਤਾਲ ਸੈਕਟਰ 26 ਦੇ ਵਿੱਚ, ਜੋ ਕਿ ਜਨਰਲ ਸਰਜਰੀ ਦਾ ਹਸਪੀਟਲ ਹੈ, ਉਹਦੇ ਵਿੱਚ 13 ਦਿਨ ਦੇ ਵਾਸਤੇ 22 ਦਸੰਬਰ 2023 ਤੋਂ ਲੈ ਕੇ 3 ਜਨਵਰੀ 2024 ਤੱਕ 13 ਦਿਨ ਦੇ ਵਾਸਤੇ ਹਸਪੀਟਲ ਦੇ ਵਿੱਚ ਸਰਜਰੀਜ਼ ਜਿਹੜੀਆਂ ਨੇ ਉਹ ਫ੍ਰੀ ਜਿਹੜੀਆਂ ਨੇ ਅਨਾਉਂਸ ਕੀਤੀਆਂ ਨੇ। ਇਹਨਾਂ ਸਰਜਰੀਆਂ ਜਿਹੜੀਆਂ ਨੇ ਉਹਨਾਂ ਦੀ ਡਿਟੇਲ ਇਵੇਂ ਹੈ: gall bladder stone, kidney stone, uterus remover, prostate, hernia, normal delivery, caesarean delivery ਤੇ ਬ੍ਰੈਸਟ ਕੈਂਸਰ ਦੀ ਸਰਜਰੀ। ਇਹ ਸਾਰੀਆਂ ਸਰਜਰੀਆਂ ਟੋਟਲੀ ਫ੍ਰੀ ਆਫ ਕਾਸਟ ਕੀਤੀਆਂ ਜਾਣਗੀਆਂ। ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਆਏਗੀ, ਉਹਨਾਂ ਦਾ ਪ੍ਰੋਪਰ ਰਹਿਣ ਦਾ ਬਹੁਤ ਵਧੀਆ ਅਰੇਂਜਮੈਂਟ ਕੀਤਾ ਜਾਏਗਾ। ਸਾਰਾ ਦਿਨ ਉੱਥੇ ਲੰਗਰ ਦੀ ਵਿਵਸਥਾ ਹੋਏਗੀ। ਜਿਹੜੇ ਦੂਰੋਂ ਬਹੁਤ ਹੀ ਗਰੀਬ ਲੋਕ ਆਉਣਗੇ, ਉਹਨਾਂ ਨੂੰ ਆਉਣ ਜਾਣ ਦੇ ਕਿਰਾਏ ਵੀ ਦਿੱਤੇ ਜਾਣਗੇ। ਪਰ ਮੇਰੀ ਸਾਰਿਆਂ ਨਾਲੋਂ ਸੰਗਤ ਨੂੰ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਆਪਣੇ ਆਪਰੇਸ਼ਨ ਕਰਾਉਣੇ ਨੇ, ਉਹ ਕਿਰਪਾ ਕਰਕੇ ਆਉਣ ਤੋਂ ਪਹਿਲੇ ਇਸ ਫੋਨ ਨੰਬਰ ਤੇ 8339800013, ਇਸ 'ਤੇ ਸੰਪਰਕ ਕਰਕੇ ਪੂਰਾ ਆਪਣਾ ਕੇਸ ਜਿਹੜਾ ਡਿਟੇਲ ਦੇ ਵਿੱਚ ਡਿਸਕਸ ਕਰਕੇ ਉਸ ਤੋਂ ਬਾਅਦ ਆਉਣ ਦੀ ਕਿਰਪਾਲਤਾ ਕਰਨੀ, ਕਿਉਂਕਿ ਮੈਡੀਕਲ ਦੇ ਵਿੱਚ ਜੋ ਸਰਜਰੀਜ਼ ਨੇ ਉਹਨਾਂ ਦੇ ਵਿੱਚ ਕਈ ਬੜੀਆਂ ਕੰਪਲੀਕੇਟਿਡ ਸਰਜਰੀਜ਼ ਵੀ ਆ ਜਾਂਦੀਆਂ ਔਰ ਕੈਂਪ ਦੇ ਵਿੱਚ ਕੰਪਲੀਕੇਟਿਡ ਸਰਜਰੀਜ਼ ਕਰਨੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ ਨੇ। ਸੋ ਪਹਿਲੇ ਡਿਸਕਸ ਕਰ ਲਓ, ਜਿਹੜੀਆਂ ਸਰਜਰੀਆਂ ਅਸੀਂ ਸੇਵਾ 'ਚ ਕਰ ਸਕਦੇ ਹਾਂ ਉਹ ਸਰਜਰੀਆਂ 'ਚ ਫਿਰ ਤੁਸੀਂ ਸਾਰੀ ਸਮਝ ਕੇ ਉਹਨੂੰ ਫੇਰ ਆਉਣ ਦੀ ਕਿਰਪਾਲਤਾ ਕਰਨੀ। ਅਤੇ ਇਹ ਵਿਵਸਥਾ ਜਿਹੜੀ ਹੈ ਇਹ ਅਸੀਂ 22 ਦਸੰਬਰ ਤੋਂ ਲੈ ਕੇ 26 ਦਸੰਬਰ ਤੱਕ ਇਹ ਰਜਿਸਟ੍ਰੇਸ਼ਨ ਹੋਣੀ ਹੈ। ਵੈਸੇ ਸਾਰਿਆਂ ਦੀ ਨੌਲੇਜ ਵਾਸਤੇ ਇਹ ਰਜਿਸਟ੍ਰੇਸ਼ਨ ਆਲਰੇਡੀ ਸ਼ੁਰੂ ਹੋ ਗਈ ਹੈ, 300 ਤੋਂ ਉੱਤੇ ਰਜਿਸਟ੍ਰੇਸ਼ਨ ਸਾਡੀਆਂ ਹੋ ਚੁੱਕੀਆਂ। 26 ਤਰੀਕ ਤੱਕ ਰਜਿਸਟ੍ਰੇਸ਼ਨ ਕਰਾਂਗੇ।
ਉਸ ਤੋਂ ਬਾਅਦ 31 ਦਸੰਬਰ ਤੱਕ ਜਿਨ੍ਹਾਂ ਦੇ ਮੈਡੀਕਲ ਫਿੱਟ ਹੋ ਜਾਣਗੇ, ਚਾਹੇ ਜਿੰਨੇ ਕੁ ਮਰਜ਼ੀ ਕੇਸ ਹੋਣ, 500 ਹੋਣ, 700 ਹੋਣ, 1000 ਹੋਵੇ, ਉਹ ਸਾਰੇ ਕੇਸ ਜਿਹੜੇ ਜਨਵਰੀ ਦੇ ਮਹੀਨੇ 'ਚ ਉਹ ਸਰਜਰੀਆਂ ਅਸੀਂ ਸਾਰੀਆਂ ਕਰ ਦਾਂਗੇ।
ਤਾਂ ਮਤਲਬ 21 ਤਰੀਕ ਤੋਂ ਲੈ ਕੇ ਔਰ 26 ਤਰੀਕ ਤੱਕ ਰਜਿਸਟ੍ਰੇਸ਼ਨ ਸਾਰੀਆਂ ਦੇਖੀਆਂ ਜਾਣਗੀਆਂ ਕਿ ਪ੍ਰੋਬਲਮ ਕੋਈ ਸੀਵੀਅਰ ਤਾਂ ਨਹੀਂ ਹੈਗੀ ਮੈਡੀਕਲੀ, ਉਹ ਹੋ ਸਕਦਾ ਕਿ ਕੋਈ ਆਬਵੀਅਸ ਜਿਹੀ ਗੱਲ ਹੈ, ਪੈਰਾਮੀਟਰ ਸਾਰੇ ਚੈੱਕ ਕਰਨੇ ਹੁੰਦੇ ਨੇ, sugar, blood pressure and all ਸਾਰੀਆਂ ਚੀਜ਼ਾਂ, ਤਾਂ ਉਹ ਸਾਰੀਆਂ ਪਹਿਲਾਂ ਦੇਖੀਆਂ ਜਾਣਗੀਆਂ, ਫਿਰ ਹੀ ਜੋ ਹੈ ਆਪਰੇਸ਼ਨ ਕੀਤਾ ਜਾਊ।
ਹਾਂਜੀ, ਉਹਨਾਂ ਦੇ ਸਾਰਿਆਂ ਦੇ ਵਾਈਟਲਸ ਜਿਹੜੇ ਨੇ, ਉਹ ਪ੍ਰੋਪਰ ਟੈਸਟ ਟੁਸਟ ਜਿਹੜੇ ਨੇ ਉਹ ਦੇਖ ਲਿੱਤੇ ਜਾਣਗੇ। ਜਿਹੜੇ ਸਾਨੂੰ ਲੱਗੇਗਾ ਕਿ ਇਹ ਸਰਜਰੀਆਂ, ਫਿਰ ਅਸੀਂ ਉਹਨਾਂ ਨੂੰ ਰਜਿਸਟ੍ਰੇਸ਼ਨ ਕਰਕੇ ਉਹਨਾਂ ਨੂੰ ਕਾਲ ਕਰ ਲਾਂਗੇ। ਫਿਰ ਸਾਡੇ ਮੈਡੀਕਲ ਦੇ ਐਨਸਥੀਸੀਆ ਦੇ ਡਾਕਟਰ ਉਹਨਾਂ ਦੀ ਫਿਟਨੈਸ ਕਰਨਗੇ, ਕਿਉਂਕਿ ਕਈਆਂ ਦੀ ਹਾਰਟ ਦੀ ਸਰਜਰੀ ਹੋਈ ਹੁੰਦੀ ਹੈ, ਨਿਊਰੋ ਦੀਆਂ ਸਰਜਰੀਆਂ ਹੋਈਆਂ ਹੁੰਦੀਆਂ ਨੇ, ਅਤੇ ਉਹਨਾਂ ਵਾਸਤੇ ਥੋੜ੍ਹਾ ਜਿਹਾ ਇਸ ਕੈਂਪਾਂ ਦੇ ਵਿੱਚ ਸਰਜਰੀਆਂ ਜਿਹੜੀਆਂ ਉਹ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ। ਸੋ ਉਹ ਸਾਰੀਆਂ ਚੀਜ਼ਾਂ ਦੇਖ ਕੇ ਬਾਕੀ ਜਿੰਨੇ ਵੀ ਫਿੱਟ ਹੋਣਗੇ, ਉਹ ਸਾਰਿਆਂ ਦੀ ਸੇਵਾ ਜਿਹੜੀ ਹੈ ਗੁਰੂ ਨਾਨਕ ਸਾਹਿਬ ਅਤੇ ਮਾਤਾ ਗੁਜਰ ਕੌਰ ਜੀ ਤੇ ਤਰਸ ਕਰਕੇ ਆਪਣੇ ਇਸ ਬਖਸ਼ੇ ਪਰਿਵਾਰ ਤੋਂ ਕਰਵਾਉਣਗੇ।
ਕੈਂਪ ਦੇ ਵਿੱਚ ਸਰਜਰੀ ਨੂੰ ਕਿਵੇਂ ਅਸੀਂ ਸਮਝੀਏ ਕਿ ਵੱਡੇ ਸਕੇਲ ਦੇ ਉੱਤੇ ਇਸ ਨੂੰ ਕੀਤਾ ਜਾਊਗਾ? ਹਾਲਾਂਕਿ ਆਪਰੇਸ਼ਨ ਤਾਂ ਚਲੋ ਅੰਦਰ ਹੋਣੇ ਹੈ, ਬਟ ਕੈਂਪ ਨੂੰ ਕਿਵੇਂ ਸਮਝੀਏ ਅਸੀਂ?
ਕੈਂਪ ਦੀ ਬਹੁਤ ਵੱਡੇ ਲੈਵਲ ਅਸੀਂ ਆਲਰੇਡੀ ਜਿਹੜੀਆਂ ਆਪਣੇ ਹਸਪੀਟਲ 100 ਪਲੱਸ ਸਰਜਰੀ ਅਸੀਂ ਮਹੀਨੇ ਦੀਆਂ ਕਰਦੇ ਪਏ ਹਾਂ। ਉੱਥੇ ਸਾਡੇ ਕੋਲ ਇਨਫਰਾਸਟਰਕਚਰ ਬਹੁਤ ਵਧੀਆ, ਦੋ ਆਪਰੇਸ਼ਨ ਮਾਡੂਲਰ ਆਪਰੇਸ਼ਨ ਥੀਏਟਰ ਨੇ, ਪੰਜ ਸਰਜਨ ਸਾਡੇ ਕੋਲ ਆਪਣੀ ਸੈਲਰੀਜ਼ ਦੇ ਉੱਤੇ ਹੈਗੇ ਨੇ, 25 ਬੈੱਡਡ ਐਡਵਾਂਸ ਹਸਪੀਟਲ ਹੈ, ਵੈਂਟੀਲੇਟਰਸ ਹੈਗੇ ਨੇ, ICUਜ਼ ਨੇ, CCUਜ਼ ਨੇ, ਤਿੰਨ ਐਂਬੂਲੈਂਸਾਂ ਰਾਊਂਡ ਦਾ ਕਲਾਕ ਉੱਥੇ ਉੱਥੇ ਖੜ੍ਹੀਆਂ ਹੁੰਦੀਆਂ ਹਨ। ਬਲੱਡ ਬੈਂਕ ਦਾ ਸਾਡੇ ਕੋਲ ਪੂਰੀ ਸਪੋਰਟ ਰਹਿੰਦੀ ਹੈ। ਹਰ ਚੀਜ਼ ਦੀ ਵਿਵਸਥਾ ਜਿਹੜੀ ਹੈ, ਅਸੀਂ ਅਰਦਾਸ ਕਰਨੀ ਹੈ ਅਤੇ ਗੁਰੂ ਨਾਨਕ ਸਾਹਿਬ ਨੇ ਕਿਰਪਾ ਕਰਕੇ ਉਹਨਾਂ ਨੇ ਕਰਾ ਦੇਣੀ ਸਾਰੀ। ਅਤੇ ਜਿੰਨੀ ਵੀ ਸੰਗਤ ਆਏਗੀ, ਸਾਡੀ ਪੂਰੀ ਕੋਸ਼ਿਸ਼ ਰਹੇਗੀ ਵੀ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਜਿਹੜੇ ਰਾਜੀ ਖੁਸ਼ੀ ਹੋ ਕੇ ਘਰ ਜਾਣ।
ਔਰ ਇਹ ਵੀ ਤੁਸੀਂ ਜ਼ਿਕਰ ਕੀਤਾ ਕਿ ਜਿਹੜੇ ਆਉਣਗੇ ਵੀ ਲੋਕ, ਉਹਨਾਂ ਦੇ ਵਾਸਤੇ ਵੀ ਮੁਫਤ ਦੇ ਵਿੱਚ ਰਹਿਣ ਦਾ, ਲੰਗਰ ਦਾ ਪ੍ਰਬੰਧ ਔਰ ਕਿਰਾਇਆ ਜਿਨ੍ਹਾਂ ਕੋਲ ਨਹੀਂ ਵੀ ਹੈਗਾ, ਉਹ ਵੀ ਤੁਸੀਂ ਮੁਹੱਈਆ ਕਰੋ।
ਹਾਂਜੀ, ਅਸੀਂ ਉੱਥੇ ਪਹਿਲੇ ਹੀ ਆਲਰੇਡੀ ਅਰੇਂਜਮੈਂਟਸ ਕਰ ਲਏ ਨੇ। ਅਸੀਂ 100 ਬੰਦੇ ਦਾ ਠਹਿਰਨੇ ਦਾ ਅਰੇਂਜਮੈਂਟ ਬਹੁਤ ਵਧੀਆ ਜਗ੍ਹਾ 'ਤੇ ਜਿਹੜਾ ਉਹ ਅਸੀਂ ਆਲਰੇਡੀ ਪਲਾਨ ਕਰ ਚੁੱਕੇ ਹਾਂ। ਲੰਗਰ ਦਾ ਸਾਡਾ ਬੈਕਅਪ ਆਪਣਾ, ਸਾਡੀ ਆਪਣੀ ਕਿਚਨ ਅਸੀਂ ਇੱਕ ਬਣਾਈ ਹੋਈ ਹੈ ਜਿਹੜੀ ਦੁੱਖ ਸੁੱਖ ਟਾਈਮ ਲੋਕਾਂ ਨੂੰ ਫਰੀ ਲੰਗਰ ਦਿੰਦੀ। ਉਹ ਲੰਗਰ ਸਾਡਾ ਆਪਣਾ ਉੱਥੋਂ ਆਏਗਾ, ਰਾਊਂਡ ਦਾ ਕਲੋਕ ਚਾਹ ਦਾ ਵੀ ਲੰਗਰ ਚੱਲੇਗਾ। ਅਸੀਂ ਲੰਗਰ ਜਿਹੜੇ ਪੇਸ਼ੈਂਟ ਦੇ ਅਟੈਂਡੈਂਟਸ ਦਾ, ਸਾਡੇ ਨਾਲ ਬਿਲਕੁਲ 7 ਸੈਕਟਰ ਦਾ ਗੁਰਦੁਆਰਾ ਹੈ, ਅਸੀਂ ਉੱਥੇ ਅਰੇਂਜਮੈਂਟ ਕਰਤਾ ਵੀ ਲੰਗਰ ਬਣ ਕੇ ਉੱਥੇ ਆ ਜਾਏਗਾ ਅਤੇ ਗੁਰਦੁਆਰੇ ਪ੍ਰੋਪਰ ਜਿਹੜਾ ਸਿਸਟਮ ਥਾਲੀਆਂ ਵਗੈਰਾ ਜਿਵੇਂ ਲੰਗਰ ਛਕਦੇ, ਚਾਹ ਪਾਣੀ ਦਾ ਉੱਥੇ ਹੋ ਜਾਏ, ਕਿਉਂਕਿ ਵਾਕਿੰਗ 2 ਮਿੰਟ ਦਾ ਡਿਸਟੈਂਸ ਹੈ। ਕਿਉਂਕਿ ਜੇ ਹਸਪਤਾਲ ਵਿੱਚ ਕਰਾਂਗੇ ਫਿਰ ਤੁਹਾਨੂੰ ਦੇਖਿਆ ਵੀ ਉਹ ਥੋੜ੍ਹਾ ਜਿਹਾ ਜਿਹੜੀ ਸਫਾਈ ਸਫੂਈ ਦਾ, ਥੋੜ੍ਹੀ ਜਿਹੀ ਇਨਫੈਕਸ਼ਨ ਦਾ ਚੱਕਰ ਹੁੰਦਾ, ਉਹ ਸਾਰਾ ਕਰਤਾ ਅਸੀਂ ਅਰੇਂਜਮੈਂਟ। ਪ੍ਰੋਪਰ ਸਟਾਫ ਦੀ ਡਿਊਟੀ ਹੁਣ ਵੀ ਡੇਲੀ ਘੱਟ ਤੋਂ ਘੱਟ 200 ਕਾਲਸ ਸਾਨੂੰ ਪੂਰੇ ਇੰਡੀਆ ਤੋਂ ਆ ਰਹੀਆਂ ਨੇ ਔਰ ਇਹ ਵੀ ਆ ਰਹੀਆਂ, ਔਰ ਕੁਛ ਕਾਲਸ ਇਹ ਵੀ ਆ ਰਹੀਆਂ ਨੇ ਵੀ ਸਾਡਾ ਤੁਸੀਂ ਜਿਹੜਾ ਯੋਗਦਾਨ, ਸਾਡਾ ਹਿੱਸਾ ਹੈ, ਆਪਰੇਸ਼ਨਾਂ 'ਚ ਪਾਓ।
ਅਸੀਂ ਵੀ ਕੁਛ ਨਾ ਕੁਛ ਸੇਵਾ ਜਿਹੜੀ ਹੈ, ਇਹ ਇੱਕ ਅਨੋਖਾ ਲੰਗਰ ਹੈ, ਕਿਉਂਕਿ ਅਸੀਂ ਅਜੇ ਤੱਕ ਨਾ ਉਹਦੇ 'ਚ ਹੀ ਘੁੰਮੀ ਜਾਂਦੇ ਹਾਂ, ਬ੍ਰੈਡ ਪਕੌੜਾ ਲਾ ਲਏ, ਜਲੇਬੀਆਂ ਲਾ ਲਓ ਜੀ। ਪਿਛਲੇ ਸਾਲ ਮੈਂ ਫਤਿਹਗੜ੍ਹ ਸਾਹਿਬ ਗਿਆ ਤਾਂ ਮੈਂ ਸੁਣ ਕੇ ਹੈਰਾਨ ਹੋ ਗਿਆ, ਲਾਊਡ ਸਪੀਕਰ 'ਤੇ ਅਨਾਉਂਸ ਕਰ ਰਹੇ ਜੀ, ਮੱਕੀ ਦੀ ਰੋਟੀ, ਸਰਸੋਂ ਸਾਗ, ਉੱਤੇ ਮੱਖਣ ਪਾ ਕੇ ਦਿਆਂਗੇ, ਲੱਸੀ ਪਾ ਕੇ ਦਿਆਂਗੇ ਲੰਗਰ 'ਚ। ਮੈਂ ਤਾਂ ਹੈਰਾਨ ਸੀ ਵੀ ਅਸੀਂ ਸਜਦਾ ਕਰਨ ਜਾ ਰਹੇ ਹਾਂ, ਨਮਸਕਾਰ ਕਰਨ ਜਾ ਰਹੇ ਹਾਂ, ਅਤੇ ਆਪਾਂ ਹੁਣ ਥੋੜ੍ਹੀ ਥੋੜ੍ਹੀ ਸਾਨੂੰ ਨਾ ਸੋਚ ਜਿਹੜੀ ਆਪਾਂ ਨੂੰ ਚੇਂਜ ਕਰਨੀ ਪਏਗੀ।
ਅਸੀਂ ਤਾਂ ਵੈਸੇ ਹੀ ਵਿਰਾਗ ਦੇ ਵਿੱਚ ਹੁੰਦੇ ਆ ਤਾਂ ਮਿੱਠੇ ਪਕਵਾਨਾਂ ਦੀ ਕੀ ਲੋੜ ਹੁੰਦੀ ਹੈ? ਉੱਥੇ ਅਸੀਂ ਦੇਖਿਆ ਜਲੇਬੀਆਂ ਦੇ ਲੰਗਰ ਕਈਆਂ ਦੇ ਵੱਲੋਂ ਲਾਏ ਹੁੰਦੇ ਨੇ, ਔਰ ਇਹ ਵੀ ਇੱਕ ਗੱਲ ਹੁੰਦੀ ਹੈ ਇੱਕ ਕਿ ਸਾਡੇ ਟੈਂਟ ਦੇ ਵਿੱਚ ਵੱਧ ਤੋਂ ਵੱਧ ਸੰਗਤ ਆਵੇ, ਅਸੀਂ ਲੰਗਰ ਛਕਾਈਏ। ਠੀਕ ਹੈ, ਗੁਰੂ ਸਾਹਿਬ ਨੇ ਲੰਗਰ ਦੀ ਇੱਕ ਰੀਤ ਰੱਖੀ ਹੈ, ਇੱਕ ਪਰੰਪਰਾ ਹੈ, ਸਾਨੂੰ ਉਹ ਨਹੀਂ ਭੁੱਲਣੀ ਚਾਹੀਦੀ। ਜਿਹੜੇ ਅਸੀਂ ਵੇਖਦੇ ਹਾਂ ਕਿ ਵੱਖੋ ਵੱਖ ਪਕੌੜੇ ਉੱਥੇ ਚੱਲ ਰਹੇ ਨੇ, ਉਹ ਤਾਂ ਸਾਨੂੰ ਉੱਥੇ ਜੇ ਜਾਂਦੇ ਹਾਂ ਉਹਨੂੰ ਮੇਲੇ ਦੇ ਤੌਰ ਦੇ ਉੱਤੇ ਨਹੀਂ, ਉਹ ਸ਼ਹੀਦੀ ਜੋੜ ਮੇਲ ਹੈ, ਉਹਨੂੰ ਅਸੀਂ ਮੇਲ ਕਰਨ ਜਾਈਏ।
ਉਹ ਤੁਸੀਂ ਦੇਖੋ ਜੀ, ਇਹ ਤਾਂ SGPC ਨੂੰ ਚਾਹੀਦਾ ਇੱਕ ਇਹਨਾਂ ਜੇ ਹਰ ਗੱਲ 'ਤੇ ਉਹ ਬਾਕੀ ਆਰਡਰ ਕੱਢ ਦਿੰਦੇ ਆ ਹੁਕਮਨਾਮਾ, ਤੇ ਇਹ ਕੱਢਣਾ ਚਾਹੀਦਾ ਵੀ ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦਾ 30 ਕਿਲੋਮੀਟਰ ਦੀ, 40 ਕਿਲੋਮੀਟਰ ਰੇਂਜ ਦੀ ਕੋਈ ਵੀ ਲੰਗਰ ਹੋਏਗਾ ਤਾਂ ਸਿਰਫ ਦਾਲ ਪ੍ਰਸ਼ਾਦਾ ਹੋਏਗਾ, ਦੂਜੀ ਸਬਜ਼ੀ ਵੀ ਨਹੀਂ ਹੋਏਗੀ। ਆਏ ਹਾਂ ਆਪਾਂ ਸਿੰਪਲ ਦਾਲ ਫੁਲਕਾ ਖਰਚ ਕੇ ਉੱਥੇ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਗੋਦ ਵਿੱਚ ਬਹਿ ਕੇ 10 ਮਿੰਟ ਸਿਮਰਨ ਕਰਕੇ ਆਈਏ ਅਤੇ ਝੋਲੀ 'ਚ ਕੁਛ ਪਵਾ ਕੇ ਲਈਏ, ਕਿਉਂਕਿ ਅੱਜ ਸਾਨੂੰ ਜਿਹੜੀ ਗੁਰੂ ਨਾਨਕ ਨੇ ਸੋਝੀ ਦਿੱਤੀ, ਅੱਜ ਸਾਡੇ ਸਿਰ 'ਤੇ ਪੱਗ ਜਿਹੜੀ ਹੈ, ਉਹ ਸਾਡੀ ਸਰਦਾਰੀ ਜਿਹੜੀ ਹੈ, ਉਹ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਜੀ ਦੀ ਸ਼ਹਾਦਤ ਕਰਕੇ। ਜੇ ਉਹ ਸ਼ਹਾਦਤ ਨਾ ਕਰਦੇ, ਪਤਾ ਨਹੀਂ ਸਾਡਾ ਕੀ ਹੋਣਾ ਸੀ। ਅੱਜ ਅਸੀਂ ਰਾਜੇ ਹਾਂ ਔਰ ਗੁਰੂ ਨੇ ਇੰਨੀ ਸਮਰੱਥਾ ਦਿੱਤੀ ਹੈ ਕਿ ਵੱਡੀ ਵੱਡੀ ਸੇਵਾ, ਲੰਗਰ ਜਿਹੜੇ ਨੇ ਉਹ ਗੁਰੂ ਦੀ ਕਿਰਪਾ ਨਾਲ ਅਸੀਂ ਕਰ ਰਹੇ ਹਾਂ। ਔਰ ਦੁਨੀਆ ਦੇ ਵਿੱਚ ਮੈਨੂੰ ਦੂਜੇ ਦੇਸ਼ਾਂ 'ਚ ਵੀ ਜਾਣ ਦਾ ਮੌਕਾ ਮਿਲਿਆ, ਜਿੱਥੇ ਕੋਈ ਅਰਥਕੁਏਕ ਆਉਂਦਾ, ਕੁਝ ਹੁੰਦਾ, ਮੈਂ ਹਰ ਜਗ੍ਹਾ ਦੇਖਣਾ, ਉੱਥੇ ਸਿਰਫ ਤੁਹਾਨੂੰ ਟੈਂਟ ਤੇ ਲੰਗਰ ਤੇ ਹੋਰ ਟੈਂਟ ਦੇ ਸਿੰਘਾਂ ਦਾ ਹੀ ਨਜ਼ਰ ਆਉਣਗੇ, ਦੂਜਾ ਇੱਕ ਵੀ ਲੰਗਰ ਤੁਹਾਨੂੰ ਕਿਤੇ ਨਹੀਂ ਨਜ਼ਰ ਆਊਗਾ। ਇਹੀ ਲੰਗਰ ਹੁੰਦਾ। ਮੈਂ ਨੇਪਾਲ ਵਿੱਚ ਵੀ ਗਿਆ, ਹੋਰ ਜਗ੍ਹਾ 'ਤੇ ਗਿਆ, ਮਤਲਬ ਦੂਜੇ ਦਿਨ ਹੀ ਜਾ ਕੇ ਟੈਂਟ ਲਾ ਲੈਂਦੇ ਆਪਣੇ ਉੱਥੇ। ਸੋ ਇੱਕ ਕਿਰਪਾ ਸਾਨੂੰ ਬਖਸ਼ਿਸ਼ ਹੈ, ਇਹ ਸਿੱਖੀ ਜਿਹੜੀ ਹੈ ਉਹਦੀ ਨੀਂਹ ਜਿਹੜੀ ਹੈ ਉਹ ਇਹ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਤੇ ਖੂਨ ਦੇ ਨਾਲ ਅਸੀਂ ਅੱਜ ਉਹਨਾਂ ਦੇ ਖੂਨ ਦੇ ਕਰਕੇ ਹੀ ਅੱਜ ਅਸੀਂ ਮਾਣ ਪ੍ਰਾਪਤ ਕਰ ਰਹੇ ਹਾਂ।
ਸਿੰਘ ਸਾਹਿਬ, ਜੇ ਮੈਂ ਜ਼ਿਕਰ ਕਰਾਂ ਇਹਨਾਂ ਆਪਰੇਸ਼ਨਸ ਦਾ, ਜੇ ਅਮੂਮਨ ਅਸੀਂ ਕਿਸੇ ਹਸਪਤਾਲ ਦੇ ਵਿੱਚ ਕਰਾਉਣ ਜਾਈਏ ਤਾਂ ਲੱਖ ਤੋਂ 50,000 ਦੇ ਵਿਚਕਾਰ ਤਾਂ ਇਹ ਸ਼ੁਰੂਆਤ ਹੀ ਆਪਾਂ ਮੰਨ ਕੇ ਚੱਲੀਏ ਇੱਕ ਆਪਰੇਸ਼ਨ ਦੀ ਹੁੰਦੀ।
ਦੇਖੋ ਜੀ, ਜਿਹੜਾ ਸਾਰਿਆਂ ਨਾਲ ਸਿੰਪਲ ਆਪਰੇਸ਼ਨ ਅਸੀਂ ਗਿਣਦੇ ਹਾਂ ਨਾ, ਉਹ ਹੁੰਦਾ ਗਾਲ ਬਲੈਡਰ ਸਟੋਨ ਦਾ। ਗਾਲ ਬਲੈਡਰ ਸਟੋਨ ਦਾ ਅਗਰ ਜਿਹੜੇ ਛੋਟੇ ਹਸਪਤਾਲ, ਜਿਹੜੇ ਨਰਸਿੰਗ ਹੋਮ ਟਾਈਪ ਨੇ, ਜਿਵੇਂ ਇੰਸਕੋਲ ਹੋ ਗਿਆ, ਲੈਂਡਮਾਰਕ ਹੋ ਗਿਆ, ਇੱਥੇ ਉਹਦੇ 50,000 ਰੁਪਏ ਚਾਰਜਿਸ ਨੇ। ਔਰ ਇਹੀ ਅਗਰ ਆਪਰੇਸ਼ਨ IVY 'ਚ, ਫੋਰਟਿਸ ਵਿੱਚ, ਸੁਹਾਣੇ ਵੀ ਚਲਿਆ ਜਾਵੇ ਤੇ 1 ਲੱਖ ਤੋਂ ਉੱਤੇ ਚਾਰਜ ਕਰਦੇ। ਸਾਡਾ ਇਨਫਰਾਸਟਰਕਚਰ, ਸਾਡੀਆਂ ਫੈਸਿਲਿਟੀ, ਸਾਡਾ ਸਟਾਫ ਜਿਹੜਾ ਹੈ ਫੋਰਟਿਸ ਤੋਂ ਵੀ ਵਧੀਆ ਕੁਆਲਿਟੀ, ਸਾਡਾ ਇਕਵਿਪਮੈਂਟ, ਸਾਡੇ ਡਾਕਟਰਸ ਉਹਨਾਂ ਤੋਂ ਵਧੀਆ, ਪਰ ਅਸੀਂ ਜਿਹੜੀਆਂ ਨੇ ਲੋਕਾਂ ਦੀਆਂ, ਸੰਗਤਾਂ ਦੀਆਂ, ਲੋੜਵੰਦਾਂ ਦੀ ਅਸੀਸਾਂ ਲੈਣੀਆਂ, ਤੇ ਉਹ ਸਾਨੂੰ ਗੁਰੂ ਨਾਨਕ ਮਾਇਆ ਵੀ ਦਿੰਦਾ ਖਰਚਣ ਵਾਸਤੇ, ਤੇ ਅਸੀਂ ਉਹ ਇਨਫਰਾਸਟ੍ਰਕਚਰ ਉੱਥੇ ਬਣਾਇਆ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ, 22 ਤਰੀਕ ਤੋਂ ਬਾਅਦ ਇੱਕ ਵਾਰੀ ਜ਼ਰੂਰ ਤੁਸੀਂ ਸਾਡੇ ਹਸਪੀਟਲ ਆ ਕੇ ਸਾਹਮਣੇ ਤੁਸੀਂ ਆਪਣੇ ਜਦੋਂ ਦੇਖੋਗੇ ਨਾ ਉੱਥੇ ਕਿਸ ਲੈਵਲ ਦਾ ਉੱਥੇ ਅਸੀਂ ਕੰਮ ਕਰ ਰਹੇ ਹਾਂ, ਤੇ ਤੁਹਾਨੂੰ ਆਪ ਹੀ ਲੱਗੇਗਾ, ਮੂੰਹ 'ਚੋਂ ਆਪੇ ਹੀ ਕਹੋਗੇ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦੇ, ਜਿਨ੍ਹਾਂ ਨੇ ਸੋਚ ਬਖਸ਼ੀ। ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਹੈ ਸੋਚ ਬਖਸ਼ਣ ਨਾਲ ਸਿਰ ਤੇ ਹੱਥ ਰੱਖਦੇ ਆ ਵੀ ਕਰੋ ਤੁਸੀਂ ਬੱਚਿਓ ਇਹ ਕੰਮ ਕਰੋ। ਸੋ ਉਹਨਾਂ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ।
ਤੁਹਾਡੇ ਜ਼ਿਹਨ 'ਚ ਕਿਵੇਂ ਆਉਂਦਾ ਕਿ ਲੰਗਰ ਇਸ ਤਰੀਕੇ ਦਾ ਲਾਈਏ ਆਪਾਂ? ਜੀ ਅੱਜ ਤੁਸੀਂ ਦੇਖਿਆ ਕਿ ਪਿਛਲੀ ਵਾਰੀ ਜਾ ਕੇ ਕਿ ਵੱਖੋ ਵੱਖ ਲੰਗਰ ਲੱਗੇ ਹੋਏ ਨੇ।
ਇਹ ਨਹੀਂ, ਮੈਂ ਇਹਦੀ ਅਸਲੀਅਤ ਬੈਕਗਰਾਉਂਡ ਨੂੰ ਤੁਹਾਨੂੰ ਮੈਂ ਦੱਸਦਾ। ਇਹ ਲੰਗਰ ਪਹਿਲੀ ਵਾਰੀ ਦੂਜਾ ਸਾਲ ਹੈ ਸਾਡਾ। ਮੈਂ ਨਾ ਪਿਛਲੇ ਸਾਲ ਇਹਨਾਂ ਦਿਨਾਂ 'ਚ ਕੋਈ 13-14 ਦਸੰਬਰ ਨੂੰ ਬਾਬਾ ਜੀ ਦੀ ਕਿਰਪਾ ਮੈਨੂੰ ਅੰਮ੍ਰਿਤ ਵੇਲੇ ਜਗਾ ਦਿੰਦੇ ਆ, ਤੇ ਮੈਂ ਨਿਤਨੇਮ ਕਰਕੇ ਬੈਠਿਆ ਤੇ ਮੈਂ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਹੈਗਾ ਤੇ ਬੈਠੇ ਐਵੇਂ ਸੋਚ ਚਲੀ ਗਈ ਉੱਥੇ ਨਾ ਸਾਹਿਬਜ਼ਾਦਿਆਂ ਦੇ ਉੱਥੇ ਸ਼ਹਾਦਤ, ਤੇ ਮੈਨੂੰ ਅੰਦਰੋਂ ਇੱਕ ਆਇਆ ਵੀ ਬਾਬਾ ਜੀ ਤੁਸੀਂ ਦੇਖੋ ਲੱਖਾਂ ਬੰਦੇ ਉੱਥੇ ਸਜਦਾ ਕਰਨ ਜਾਣਗੇ, ਹਜ਼ਾਰਾਂ ਬੰਦੇ ਲੰਗਰ ਲਾਉਣਗੇ ਉੱਥੇ, ਖਾਣ ਪੀਣ ਦਾ ਵੀ ਲੰਗਰ। ਸਾਨੂੰ ਮੈਂ ਕਿਹਾ ਗੁਰੂ ਸਾਹਿਬ ਤੁਸੀਂ ਮਨਾ ਕੀਤਾ ਵੀ ਤੁਸੀਂ ਇਹਦੇ 'ਤੇ ਪੈਸੇ ਨਹੀਂ ਵੇਸਟ ਕਰਨੇ ਲੰਗਰਾਂ ਵਾਲੇ 'ਤੇ, ਤੇ ਤੁਸੀਂ ਸਾਡੀ ਹਾਜ਼ਰੀ ਕਿਉਂ ਨਹੀਂ ਲਵਾਉਂਦੇ ਵੀ ਸਾਡੀ ਵੀ ਤੇ ਹਾਜ਼ਰੀ ਲਵਾਓ ਨਾ ਉੱਥੇ। ਤੇ ਮੈਨੂੰ ਵਾਈਬ੍ਰੇਸ਼ਨ ਗੁਰੂ ਸਾਹਿਬ ਦੀ ਆਈ ਹੈ, ਤੁਹਾਡੇ ਕੋਲ ਤਾਂ ਇਨਫਰਾਸਟ੍ਰਕਚਰ ਦੇ ਦਿੱਤੇ ਹਸਪੀਟਲ ਦੇ, ਜੋ ਮਰਜ਼ੀ ਕਰੋ। ਉਹ ਮੈਨੂੰ ਲੱਗਿਆ ਵੀ ਇਹ ਤਾਂ ਕੰਮ ਬੜਾ ਵਧੀਆ ਜੀ, ਆਪਾਂ ਇਹ ਲੰਗਰ ਕਰੀਏ ਸ਼ੁਰੂ। ਤੇ ਮੈਂ ਵੀ ਅਨਾਉਂਸਮੈਂਟ ਕੀਤੀ, ਲਾਸਟ ਈਅਰ ਵੀ ਸਾਡੇ 280 ਸਰਜਰੀਜ਼ ਜਿਹੜੀਆਂ ਇਹ 13 ਦਿਨ ਦੇ ਵਿੱਚ ਹੋਈਆਂ ਸੀ ਸਾਡੀਆਂ, ਤੇ ਉਹੀ ਪਰੰਪਰਾ ਨੂੰ ਅੱਗੇ ਰੱਖ ਕੇ ਇਸ ਵਾਰੀ ਅਸੀਂ ਪਲਾਨ ਸਾਡਾ ਇਹ ਹੈ ਵੀ ਮੈਨੂੰ ਲੱਗਦਾ 500 ਤੋਂ ਉੱਤੇ ਕ੍ਰਾਸ ਕਰਨਗੇ ਅਸੀਂ।
ਔਰ ਕਿਉਂਕਿ ਗੁਰੂ ਦਾ ਲੰਗਰ ਹੈ, ਬਾਬੇ ਨਾਨਕ ਦਾ ਲੰਗਰ ਹੈ, ਕਦੀ ਜਾਤ ਪਾਤ ਧਰਮ ਤਾਂ ਦੇਖਿਆ ਹੀ ਨਹੀਂ, ਜੋ ਆਉਂਦਾ ਉਹ ਛਕ ਕੇ ਹੀ ਜਾਂਦਾ ਲੰਗਰ। ਔਰ ਇਸੇ ਤਰੀਕੇ ਦੇ ਨਾਲ ਇਸ ਸਰਜਰੀਆਂ ਵੇਲੇ ਵੀ ਇਸੀ ਪੈਟਰਨ ਨੂੰ ਹੀ ਆਪਟ ਕੀਤਾ ਜਾਊਗਾ, ਯਾਨੀ ਕਿ ਪੰਜਾਬ ਤੋਂ ਲੋਕ ਨੇ ਇਹਨਾਂ ਨੂੰ ਪ੍ਰਾਇਓਰਟੀ ਜ਼ਿਆਦਾ ਦੇ ਦਈਏ, ਪੰਜਾਬੀ ਨੇ ਪ੍ਰਾਇਓਰਟੀ, ਜਿੱਥੋਂ ਵੀ ਜਿਹੜਾ ਵੀ ਦੇਸ਼ ਭਰ ਦੇ ਕੋਨੇ ਤੋਂ ਕੋਈ ਵੀ ਆਊ।
ਦੇਖੋ ਗੱਲ ਇਹ ਹੈ, ਸਾਨੂੰ ਨਾ ਹਰ ਚੀਜ਼ ਕਲੈਰਿਟੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਹੈ। ਉਹਦੇ 'ਚ ਦੇਖੋ ਉਹਨਾਂ ਨੇ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਮਾਨਸ ਕੀ ਜਾਤ ਸਭੇ ਏਕੇ ਪਛਾਨ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਸਭ ਕੁਛ ਉਹਨਾਂ ਨੇ ਇਹਦੇ 'ਚ ਲਿਖਿਆ। ਦੂਜੀ ਗੱਲ ਤੁਸੀਂ ਦੇਖੋ ਸਾਡੇ ਜਿਹੜੀ ਹੈਗੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਮਿਸਾਲ ਕਾਇਮ ਕਰਤੀ, ਮਿਸਾਲ ਕਾਇਮ ਕਰਤੀ। ਭਾਈ ਕਨ੍ਹਈਆ ਜੀ ਜਿਹੜੇ ਸੀ ਉਹ ਜਲ ਛਕਾਉਂਦੇ ਸੀ ਰਾਤ ਸ਼ਾਮ ਨੂੰ ਜਦੋਂ ਹਨੇਰਾ ਹੁੰਦਾ ਤੇ ਉਸ ਟਾਈਮ ਯੁੱਧ ਦੀ ਨੀਤੀ ਸੀ ਵੀ ਹਨੇਰੇ 'ਚ ਬੰਦ ਕਰ ਦਿੰਦੇ। ਉਹਨਾਂ ਨੇ ਕੀ ਕਰਨਾ, ਜਿੰਨੇ ਵੀ ਇੰਜਰਡ ਹੋਣੇ, ਚਾਹੇ ਸਾਡੇ ਹੋਣੇ ਚਾਹੇ ਦੂਜਿਆਂ ਦੇ ਹੋਣੇ, ਉਹਨਾਂ ਨੂੰ ਜਲ ਛਕਾਉਣਾ। ਤੇ ਹੁਣ ਜਿਵੇਂ ਆਮ ਲੋਕੀ ਸਵਾਲ ਕਰਦੇ ਉਸ ਟਾਈਮ ਵੀ ਸੀ, ਕਿਸੇ ਨੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਕੰਪਲੇਂਟ ਕਰਤੀ ਵੀ ਅਸੀਂ ਤੇ ਸਾਰਾ ਦਿਨ ਲੜ ਕੇ ਮਾਰਦੇ ਹਾਂ, ਇਹ ਸ਼ਾਮੀ ਨੂੰ ਪਾਣੀ ਪਿਲਾਈ ਜਾਂਦੇ। ਤੇ ਗੁਰੂ ਸਾਹਿਬ ਨੇ ਸੱਦ ਲਿਆ, ਕਹਿੰਦੇ ਹਾਂਜੀ ਵੀ ਤੁਹਾਡੀ ਇਹ ਇਹਨਾਂ ਨੇ ਕਿਹਾ ਤੁਸੀਂ ਉਹਨਾਂ ਨੂੰ ਪਾਣੀ ਪਿਲਾਉਂਦੇ ਹੋ। ਤੇ ਉਹ ਅੱਗੋਂ ਉਹਨਾਂ ਦਾ ਜਵਾਬ ਬੜਾ ਜਿਹੜਾ ਨਾ ਸਪਿਰਚੁਅਲ ਜਵਾਬ ਸੀ, ਉਹ ਕਹਿੰਦੇ ਜੀ ਮੈਨੂੰ ਹਰ ਇੱਕ ਦੇ ਚਿਹਰੇ 'ਚ ਦਿਖਦੇ ਹੀ ਤੁਸੀਂ ਹੋ, ਤੇ ਮੈਂ, ਤੁਸੀਂ ਦੱਸੋ, ਤੁਸੀਂ ਦਿਖਦੇ ਹੋ ਤੇ ਮੈਂ ਨਹੀਂ ਜਲ ਛਕਾਵਾਂਗਾ। ਤੇ ਗੁਰੂ ਸਾਹਿਬ ਨੇ ਕਹਿੰਦੇ ਇਹਨੂੰ ਹੁਣ ਮੱਲਮ ਦੀ ਵੀ ਦਿਓ, ਇਹਨੂੰ ਪੱਟੀ ਦਿਓ, ਹੁਣ ਇਹ ਅੱਜ ਤੋਂ ਬਾਅਦ ਮੱਲਮ ਪੱਟੀ। ਭਾਈ ਕਨ੍ਹਈਆ ਜੀ ਦੀ ਪਰੰਪਰਾ ਉੱਥੋਂ ਸ਼ੁਰੂ। ਸਾਨੂੰ ਤਾਂ ਸਿਖਾਇਆ ਹੀ ਹੋਈ ਗਿਆ। ਅਸਲੀਅਤ ਸਿੱਖੀ ਏ, ਬਾਕੀ ਇਹ ਪੋਲੀਟਿਕਸ ਦੂਜੇ 'ਚ ਇਹ ਚੀਜ਼ਾਂ ਉਹ ਇਹ ਨਾਲ ਆਪਸ ਵਿੱਚ ਮੈਚ ਨਹੀਂ ਕਰਦੀਆਂ। ਅਸਲੀਅਤ ਸਿੱਖੀ ਹੈ ਕਿ ਤੁਸੀਂ ਗਰੀਬਾਂ ਦੀ, ਲੋੜਵੰਦਾਂ ਦੀ ਕੋਈ ਡੈਫੀਨੇਸ਼ਨ ਨਹੀਂ ਹੁੰਦੀ ਉਹਦੇ 'ਚ, ਜਿਹੜਾ ਵੀ ਉਹਦੇ 'ਚ ਬੰਦਾ ਸਿੱਖ ਹੀ ਆਏਗਾ ਜਾਂ ਦੂਜਾ ਆਏਗਾ। ਤੁਸੀਂ ਇੱਥੇ ਹੀ ਦੇਖੋ ਬਾਹਰ ਕਿੰਨੀ ਦੁਨੀਆ ਬੈਠੀ, ਉਹਨਾਂ 'ਚ ਤੁਹਾਨੂੰ ਮੁਸਲਮਾਨ ਵੀ ਦੇਖਣਗੇ, ਹਿੰਦੂ ਵੀ ਦੇਖਣਗੇ, ਉਹ ਵੀ ਦੇਖਣਗੇ। ਪਰ ਕੰਮ ਤੇ ਉਹ ਹੈ ਜਿੱਥੇ ਗੁਰੂ ਨਾਨਕ ਦੇ ਘਰ ਪ੍ਰਵਾਨ ਹੋਵੇ, ਦੁਨੀਆ ਦਾ ਨਹੀਂ ਸੋਚੀਦਾ ਹੁੰਦਾ। ਆਪਣੇ ਕਰਮ ਕਰੀ ਚਲੋ, ਬਾਕੀ ਗੁਰੂ ਸਾਹਿਬ ਦੇਖਣਗੇ ਸਾਰਾ।
ਧੰਨਵਾਦ ਗੱਲਬਾਤ ਲਈ। ਤਾਂ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦਿਆਂ ਹੋਇਆਂ ਇਸ ਵਾਰ ਫੇਰ ਇਹ ਲੰਗਰ ਲਗਾਇਆ ਗਿਆ। 13 ਦਿਨਾਂ ਦੇ ਵਾਸਤੇ ਲੰਗਰ ਲਾਇਆ ਜਾਊਗਾ ਔਰ ਜਿਹੜਾ ਨੰਬਰ ਇਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ ਹੈ, ਅਸੀਂ ਵੀ ਇਸ ਨੰਬਰ ਨੂੰ ਡਿਸਪਲੇ ਕਰ ਰਹੇ ਹਾਂ। ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰਕੇ ਰਜਿਸਟ੍ਰੇਸ਼ਨ ਜ਼ਰੂਰ ਕਰਵਾਇਓ। ਜੇ ਤੁਹਾਨੂੰ ਕੋਈ ਪਹਿਲਾਂ ਕੋਈ ਬਿਮਾਰੀ ਹੈ ਜਾਂ ਤੁਹਾਡੇ ਕੋਈ ਪਹਿਲਾਂ ਇਲਾਜ ਹੋਇਆ ਹੋਇਆ, ਉਹ ਪਹਿਲਾਂ ਸਾਰੀ ਚੀਜ਼ਾਂ ਕਲੀਅਰ ਕਰਕੇ ਹੀ ਇੱਥੇ ਪਹੁੰਚੋ ਔਰ ਤੁਸੀਂ ਵੀ ਇਸ ਲੰਗਰ ਨੂੰ ਛਕੋ ਔਰ ਤੁਸੀਂ ਜੇ ਆਪਣੇ ਕਿਸੇ ਕਰੀਬੀਆਂ ਨੂੰ ਦੱਸਣਾ ਚਾਹੁੰਦੇ ਹੋ ਤਾਂ ਉਹਨਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab.